ਅੱਛਾ, ਦਸ ਕਿੱਲੇ। ਚੱਲ ਕੋਈ ਨਹੀਂ, ਪਾਇਓ ਮੈਨੂੰ ਫੋਟੋ ਪਾਇਓ ਮੁੰਡੇ ਦੀ ਤੇ ਫਿਰ ਮੈਂ ਕਰਦਾ ਸਲਾਹ ਘਰ ਪਰਿਵਾਰ ਨਾਲ, ਕੀ ਕਹਿੰਦੇ ਆ, ਫਿਰ ਤੁਹਾਨੂੰ ਦੱਸ ਦਿੰਦੇ ਆ। ਕਰਨਾ ਤਾਂ ਹੈ ਹੀ ਆ।
ਚੁੱਪ ਕਰ ਹੁਣ, ਐਵੇਂ ਰੌਲਾ ਨਾ ਪਾਇਆ ਹੈਗਾ। ਹੁਣ ਆਉਂਦਿਆਂ ਕਲੇਸ਼ ਨਾ ਵਿੱਢ ਲਿਓ ਹੈਗਾ ਇਹ ਗੱਲ ਤੋਂ। ਜਦੋਂ ਆ ਗਏ ਆ ਤੇ ਫਿਰ ਕਦਾ ਹੁਣ ਰੌਲਾ?
ਯਾਰ ਇਹ ਤੇ ਪਿੰਦਰ ਆ, ਇਹਨਾਂ ਨਾਲ ਇਹਦੀ ਕੀ ਰਿਸ਼ਤੇਦਾਰੀ ਹੋਈ?
ਤੇ ਗਰਮ ਗਰਮ ਚਾਹ ਪੀਏਂਗੀ ਨਾ ਤੇ ਫਿਰ ਤੇਰਾ ਥੋੜਾ ਜਿਹਾ ਠੀਕ ਹੋ ਜਾਊਗਾ ਸਾਹ।
ਤੇ ਮੰਮੀ ਕੋਈ ਕੰਮ ਹੀ ਜਿਹੜਾ ਜ਼ਰੂਰੀ ਸੱਦਣ ਡੇ ਸੀ?
ਕੰਮ ਤੇ ਕੋਈ ਨਹੀਂ, ਮੈਂ ਅੱਗੇ ਮੈਨੂੰ ਦੱਸਣ ਡਈ ਆ ਕਿ ਮੈਨੂੰ ਥੋੜਾ ਪਤਾ ਸੀ ਕਿ ਇੰਨਾ ਉਧਰ ਮੀਂਹ ਪੈਣ ਡਿਆ ਵਾ।
ਉਦਾਂ ਹੈ ਤੇ ਸਹੀ ਆ, ਪਰ ਸਮਣ ਮੇਰਾ ਮਨ ਜਿਹਾ ਨਹੀਂ ਮੰਨਣ ਡਿਆ, ਪਤਾ ਨਹੀਂ ਕਿਉਂ ਮੈਨੂੰ ਚੰਗਾ ਜਿਹਾ ਨਹੀਂ ਲੱਗਣ ਡਿਆ।
ਤੁਹਾਨੂੰ ਲੱਗਣਾ ਵੀ ਨਹੀਂ ਆ। ਜੇ ਹੁਣ ਕੋਈ ਚੰਗਾ ਕੰਮ ਹੋਣ ਡਿਆ ਵਾ ਤੇ ਤੁਸੀਂ ਕਹਿੰਦੇ ਚੰਗਾ ਨਹੀਂ ਲੱਗਣ ਡਿਆ, ਤੇ ਜਦੋਂ ਕੋਈ ਮਾੜਾ ਹੁੰਦਾ ਉਦੋਂ ਕਹਿੰਦੇ ਆ ਚੁੱਪ ਹੀ ਹੋ ਕੇ ਬਹਿ ਜਾਓ, ਕੁਛ ਨਾ ਬੋਲਿਓ, ਕੁਛ ਨਾ।
ਹਾਂਜੀ ਚਾਚਾ ਜੀ, ਫਿਰ ਕੱਲ ਹੀ ਮੈਨੂੰ ਬੁਲਾਇਆ ਸੀ।
ਤੇਰੇ ਨਾਲ ਕੰਮ ਹੀ ਇੱਕ ਛੋਟਾ, ਕਿੱਥੇ ਗਿਆ ਹਾਂ ਤੂੰ?
ਉਹ ਕਿਤੇ ਵੀ ਨਹੀਂ ਚਾਚਾ ਜੀ, ਸਹੁਰੇ ਪ੍ਰੋਗਰਾਮ।
ਸਹੁਰੇ ਬੜਾ ਰਹਿਣਾ ਅੱਜ ਕੱਲ੍ਹ, ਕੀ ਗੱਲ ਆ?
ਉਹ ਨਹੀਂ ਰਹਿੰਦਾ ਕਿੱਥੇ ਆ, ਤੁਹਾਨੂੰ ਪਤਾ ਫਿਰ ਭੈਣ ਭਰਾ ਦੇ ਜਾਣਾ ਤਾਂ ਪੈਣਾ ਖੁਸ਼ੀ ਦੇ ਮੌਕੇ ਉਹਨਾਂ।
ਆਹ ਇਹ ਤੇ ਗੱਲ ਹੈ।
ਹਾਂਜੀ ਹਾਂਜੀ।
ਤੇ ਮੈਂ ਤੇਰੇ ਨਾਲ ਸਲਾਹ ਇਹ ਕਰਨੀ ਸੀ ਤੇ ਰਿਸ਼ਤਾ ਆਉਣ ਡਿਆ ਸੀ ਨਾ ਉਹ ਆਪਣੀ ਦਾ।
ਵਧੀਆ ਗੱਲ ਹੈ ਚਾਚਾ ਜੀ।
ਪਰ ਯਾਰ ਮੈਂ ਤਾਂ ਹੋਰ ਸੋਚਾਂ 'ਚ ਪਿਆ ਕਿ ਕਰਾਂ ਕੀ। ਤੂੰ ਫੋਟੋ ਵੇਖੇਂਗਾ ਤੇ ਤੂੰ ਵੀ ਸੋਚੇਂਗਾ।
ਕਿਉਂ, ਕੀ ਗੱਲ ਚਾਚਾ ਜੀ ਇਦਾਂ ਦੀ?
ਤੂੰ ਦੱਸਣਾ ਤੈਨੂੰ ਗੱਲ ਕੀ ਆ।
ਮੁੰਡਾ ਕੀ ਕਰਦਾ ਵਾ ਫਿਰ? ਨੌਕਰੀ ਨਾਕਰੀ ਕੋਈ ਘਰੇ ਹੀ ਆ?
ਮੁੰਡਾ ਪਟਵਾਰੀ ਲੱਗਾ ਈ।
ਤੇ ਲੋ ਫਿਰ ਚਾਚਾ ਜੀ ਹੋਰ ਕੀ ਚਾਹੀਦਾ ਵਾ? ਇਹ ਤਾਂ ਸਮਝੋ ਮਹਾਰਾਜ ਨੇ ਸਾਡੀ ਸੁਣ ਲਈ ਨੇੜੇ ਹੋ ਕੇ, ਦੋਵੇਂ ਜੀ ਰਮਾਨਾ ਸਿਵਲ ਦੀ ਨੌਕਰੀ।
ਆ ਪਹਿਲੇ ਫੋਟੋ ਵੇਖ ਕਿ ਮੁੰਡਾ ਕੌਣ ਆ ਇਹ।
ਚਾਚਾ ਜੀ ਇਹ ਤੇ ਪਿੰਦਰ ਹੀ ਆ ਆਪਣਾ।
ਤੇ ਤਾਂ ਹੀ ਬਹੁਤ ਮੈਂ ਸੋਚਾਂ 'ਚ ਪਿਆ ਆ ਕਿ ਕਿੱਦਾਂ ਕਰੀਏ।
ਤੇ ਵੇਖੋ ਚਾਚਾ ਜੀ, ਮੁੰਡੇ 'ਚ ਤੇ ਕੋਈ ਇੱਕ ਪਰਸੈਂਟ ਦਾ ਵੀ ਹੈ ਨਹੀਂ ਆ।
ਮੈਂ ਤਾਂ ਹੀ ਡਿਆ ਤੈਨੂੰ ਉਡੀਕਣ ਡਿਆ ਕਿ ਤੇਰੇ ਨਾਲ ਪਹਿਲੇ ਗੱਲ ਕਰਨੀ, ਤੂੰ ਜ਼ਿਆਦਾ ਜਾਣਦਾ ਉਹਨੂੰ।
ਤੇ ਰਿਸ਼ਤਾ ਕਰਾਉਣ ਕੌਣ ਡਿਆ ਵਾ?
ਰਿਸ਼ਤਾ ਡੇ ਆ ਨਵ ਦੇ ਨਾਨਕਿਆਂ ਚੋਂ ਆ, ਕੋਈ ਰਿਸ਼ਤੇਦਾਰੀ ਅੱਗੇ ਦੀ ਅੱਗੇ ਦੀ ਉਹਨਾਂ ਦੀ ਆ।
ਅੱਛਾ।
ਉਹ ਡੇ ਆ ਕਰਾਉਣ। ਸੋਚਿਆ ਤੇ ਮੈਂ ਵੀ ਲਵ ਇਹੋ ਹੀ ਡਿਆ ਆ ਕਿ ਕਿੱਦਾਂ ਕਰੀਏ ਹੁਣ ਫਿਰ।
ਪਤਾ ਚਾਚਾ ਜੀ ਗੱਲ ਕੀ ਆ, ਨਵ ਨੂੰ ਤੁਸੀਂ ਪਹਿਲਾਂ ਪੁੱਛੋ ਨਵ ਕੀ ਕਹਿੰਦੀ ਆ।
ਨਵ ਨੂੰ ਦਿਖਾਈ ਸੀ ਸਮਨ ਨੇ ਫੋਟੋ, ਪੁੱਛਿਆ ਨਹੀਂ ਮੈਂ ਕੀ, ਨਵ ਨੂੰ ਪੁੱਛ ਲੈਨੇ ਆ, ਉਹਦੀ ਸਲਾਹ ਤੇ ਬਗੈਰ ਥੋੜਾ ਕਰਨਾ ਕੁਝ ਵੀ।
ਪਤਾ ਵੇਖੋ ਪਰਿਵਾਰ ਜਿੱਥੋਂ ਤੱਕ ਮੈਂ ਜਾਣਦਾ ਵਾਂ ਕਿ ਪਿੰਦਰ ਤੇ ਪਿੰਦਰ ਦੀ ਫੈਮਿਲੀ ਜਿਹੜੀ ਜਿੰਨੀ ਹੈ ਬਹੁਤ ਵਧੀਆ ਵਾ, ਸਮਝਦਾਰ ਨੇ ਤੇ ਕੋਈ ਵੀ ਉਦਾਂ ਦੀ ਪ੍ਰੋਬਲਮ ਨਹੀਂ ਸਾਡੀ ਧੀ ਨੂੰ ਹੋ ਸਕਦੀ।
ਉਹ ਤੇਰੇ ਨਾਲ ਰਹਿੰਦਾ ਰਿਹਾ, ਤੈਨੂੰ ਪਤਾ ਹੀ ਹੈ ਕਿ ਖਾਂਦਾ ਪੀਂਦਾ ਤੇ ਹੈ ਨਹੀਂ ਮੁੰਡਾ ਮੇਰੇ, ਮੈਨੂੰ ਤਾਂ ਆਪ ਇੰਨਾ ਕੁ ਪਤਾ ਹੈ ਖਾਂਦਾ ਪੀਂਦਾ ਨਹੀਂ ਹੈ ਮੁੰਡਾ।
ਮੈਂ ਨਾ ਚਾਚਾ ਜੀ ਮੇਰੇ ਨਾਲੋਂ ਵੀ ਉਹਦੇ ਚ ਪੰਜ ਸੱਤ ਕੁਝ ਚੰਗੇ ਗੁਣ ਹੀ ਹੋਣਗੇ, ਕਿਉਂਕਿ ਉਹ ਮੇਰੇ ਨਾਲੋਂ ਵੀ ਬਹੁਤ ਚੰਗਾ ਵਾ। ਪਰ ਇਹ ਆ ਵੀ ਫਿਰ ਵੀ ਇੱਥੇ ਮਸਲਾ ਯਾਰੀ ਦੋਸਤੀ ਦਾ ਅਲੱਗ ਚੀਜ਼ ਹੀ, ਇਹ ਜ਼ਿੰਦਗੀ ਭਰ ਦਾ ਕੰਮ ਆ। ਸਾਡਾ ਕੰਮ ਪਹਿਲਾਂ ਨਵਦੀਪ ਦੀ ਰਾਏ ਲੈਣਾ ਵੀ ਜ਼ਰੂਰੀ ਹੈ, ਜਿਹਨੇ ਜ਼ਿੰਦਗੀ ਕੱਟਣੀ ਆ।
ਉਹ ਤੇ ਮੰਨਣਾ ਤੇਰੀ, ਪਰ ਮੈਂ ਫਿਰ ਸੋਚਦਾ ਯਾਰ ਲੋਕੀ ਨਾ ਕਹਿਣ ਕਿ ਮੁੰਡਾ ਤੇ ਪਹਿਲੇ ਇੱਥੇ ਆਉਂਦਾ ਸੀ।
ਚਾਚਾ ਜੀ, ਲੋਕਾਂ ਦੀ ਫਿਕਰ ਨਹੀਂ ਕਰੀਦੀ ਹੈਗੀ। ਲੋਕਾਂ ਨੇ ਤਾਂ ਹਮੇਸ਼ਾ ਗੱਲਾਂ ਹੀ ਬਣਾਉਣੀਆਂ ਹੁੰਦੀਆਂ, ਚਾਹੇ ਆਪਾਂ ਸਹੀ ਕਰੀਏ ਚਾਹੇ ਗਲਤ ਕਰੀਏ। ਜਦੋਂ ਸਾਨੂੰ ਪਤਾ ਨਾ ਵੀ ਸਾਡੇ ਘਰ ਉਹਦਾ ਅੱਗੇ ਰਿਲੇਸ਼ਨ ਕੀ ਰਿਹਾ ਸੀ, ਵੀ ਉਹ ਸਾਡੇ ਘਰ ਚੰਗੀ ਨੀਤ ਨਾਲ ਹੁੰਦਾ ਸੀ ਤੇ ਅਸੀਂ ਚੰਗੀ ਨੀਤ ਨਾਲ ਉਹਦਾ ਸਤਿਕਾਰ ਕਰਦੇ ਹਾਂ।
ਉਹ ਚੱਲ ਬਾਕੀਆਂ ਪਿੰਡ ਦੇ ਸਾਨੂੰ ਕੋਈ ਪਰਵਾਹ ਨਹੀਂ, ਮੈਨੂੰ ਜ਼ਿਆਦਾ ਪਤਾ ਤੇਰੀ ਮੰਮੀ ਦੀ ਆ, ਉਹਨੇ ਫੇਰ ਗੱਲਾਂ ਕਰਨ ਡੈ ਪੈਣਾ ਆ।
ਮੰਮੀ ਨੂੰ ਮੈਂ ਆਪੇ ਸਮਝਾ ਲਾਂਗਾ, ਉਹਨਾਂ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ। ਸਗੋਂ ਮੈਨੂੰ ਤੇ ਇਹ ਹੋਣ ਡਿਆ ਹੁਣ ਵੇਖ ਕੇ ਵੀ ਹੁਣ ਕਿੱਥੋਂ ਰਿਸ਼ਤਾ ਜਾ ਕੇ ਹੋਣ ਡਿਆ ਵਾ, ਤੇ ਇਹੋ ਜਿਹੇ ਸਾਡੇ ਦਿਮਾਗ 'ਚ ਕਿਉਂ ਨਹੀਂ ਗੱਲ ਆਈ ਹੈਗੀ ਵੀ ਪੜ੍ਹਿਆ ਲਿਖਿਆ ਮੁੰਡਾ ਸੀ, ਸਿਵਲ ਦੀ ਸਰਵਿਸ ਉਹ ਵੀ ਕਰਨ ਡਿਆ, ਸਿਵਲ ਦੀ ਸਰਵਿਸ ਸਾਡੀ ਨਵਦੀਪ ਕਰਨ ਡਈ।
ਉਹੋ ਹੀ ਮੈਂ ਵੀ ਤਾਂ ਹੀ ਨਿਆ ਨਾ ਕਿ ਚੱਲ ਨੌਕਰੀ ਸਰਕਾਰੀ ਮਿਲੀ ਆ, ਦਸ ਕਿੱਲੇ ਪੈਲੀ ਵੀ ਕਹਿੰਦੇ ਹੈਗੀ ਆ।
ਪੈਲੀ ਦਾ ਤੇ ਚਾਚਾ ਜੀ ਮੈਨੂੰ ਪੱਕਾ ਕਨਫਰਮ ਨਹੀਂ ਜੇ ਹੈ ਚੰਗੀ ਪੈਲੀ ਹੈ, ਪਰ ਮੈਨੂੰ ਇਹ ਚੀਜ਼ ਨੇ ਮੈਂ ਗਲਤ ਤੁਹਾਨੂੰ ਕਹਦਾ।
ਨਹੀਂ ਉਸ ਤਰ੍ਹਾਂ ਉਹ ਮੈਨੂੰ ਦੱਸਣ ਡੇ, ਕਹਿੰਦੇ ਹੈਗੀ ਆ ਦਸ ਕਿੱਲੇ।
ਚਲੋ ਚਾਚਾ ਜੀ, ਪੈਲੀ ਦਾ ਤੇ ਆਪਾਂ ਨੂੰ ਕੀ ਕਰਨਾ ਪਤਾ ਵੀ ਜੋ ਹੈ ਠੀਕ ਹੈ ਉੱਥੇ ਰਹਿਣਾ ਵਾ। ਇਹ ਆ ਵੀ ਸਾਡੀ ਜਿਹੜੀ ਧੀ ਆ ਉੱਥੇ ਸੁਖੀ ਰਹੇਗੀ। ਤੇ ਬਾਕੀ ਇੱਕ ਗੱਲ ਹੋਰ ਜੇ, ਕਰਾਉਣ ਭਾਵੇਂ ਜਿਹੜਾ ਮਰਜ਼ੀ ਡਿਆ ਵਾ, ਪਰ ਮੈਂ ਤੁਹਾਨੂੰ ਇਹ ਚੀਜ਼ ਦੀ ਗਾਰੰਟੀ ਦਿੰਦਾ ਵਾ ਕਿ ਪਿੰਦਰ ਬੰਦਾ ਇਦਾਂ ਦਾ ਵਾ, ਉਹਨੇ ਇੱਕ ਵੀ ਚੀਜ਼ ਜਿਹੜੀ ਹੈ ਸੰਸਾਰੀ ਜਿਹੜੀ ਉਹ ਨਹੀਂ ਲੈਣੀ ਹੈਗੀ। ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਹੋਊਗਾ।
ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ ਆ ਕਿ ਉਹਨਾਂ ਨਾਲ ਵੱਧ ਜਿਹੜਾ ਕਰਾਉਣ ਦੇ ਤੂੰ ਜਾਣਦਾ ਉਹਨਾਂ ਨੂੰ, ਮੁੰਡੇ ਨੂੰ, ਤੇ ਤੈਨੂੰ ਜ਼ਿਆਦਾ ਪਤਾ ਉਹਦੇ ਨਾਲ ਤੁਸੀਂ ਇਕੱਠੇ ਰਹੇ ਜੋ।
ਹਾਂਜੀ।
ਮੈਂ ਤਾਂ ਹੀ ਸੋਚਿਆ, ਮੈਂ ਕਿਹਾ ਚੱਲ ਲਵ ਨਾਲ ਗੱਲ ਕਰਦਾ ਆ ਕਿ ਜਿਸ ਤਰ੍ਹਾਂ ਹੁਣ ਮੁੰਡੇ ਦੀ ਨੌਕਰੀ ਆ ਸਰਕਾਰੀ ਆ, ਪੈਲੀ ਵੀ ਕਹਿੰਦੇ ਹੈਗੀ ਆ, ਤੇ ਕੋਈ ਡਿਮਾਂਡ ਡਮੂੰਡ ਹੋਏ ਅਗਲਾ ਕੋਈ ਕਹਿਣ ਕੱਲ ਨੂੰ ਗੱਡੀ ਚਾਹੀਦੀ ਆ ਸਾਨੂੰ ਜਾਂ ਕੁਝ।
ਹੂੰ ਵੇਖੋ ਚਾਚਾ ਜੀ, ਰੱਬ ਦਾ ਦਿੱਤਾ ਉਹਨਾਂ ਕੋਲ ਸਾਰਾ ਕੁਝ ਹੀ ਆ। ਪਰਮਾਤਮਾ ਨੇ ਨੌਕਰੀ ਦਿੱਤੀ, ਘਰ ਬਾਰ ਬਣਿਆ, ਪੈਲੀ ਬੰਨਾ ਵੀ ਹੈਗਾ ਵਾ। ਦੂਜੀ ਗੱਲ, ਉਹ ਇਦਾਂ ਦੀ ਸੋਚ ਵਾਲਾ ਮੁੰਡਾ ਹੈ ਹੀ ਨਹੀਂ ਆ। ਉਹ ਇਹਦੇ ਇਹਨਾਂ ਚੀਜ਼ਾਂ ਦੇ ਖਿਲਾਫ ਆ ਉਹਨਾਂ।
ਤੂੰ ਗਿਆ ਘਰ ਬਾਹਰ ਉਤਰਾ ਗਿਆ ਤੂੰ ਇਹਦੇ ਘਰ?
ਹਾਂਜੀ ਚਾਚਾ ਜੀ, ਇੱਕ ਵਾਰੀ ਥੋੜਾ ਗਿਆ ਵਾ।
ਮਾਂ ਪਿਓ ਦਾ ਵੀ ਹਿਸਾਬ ਠੀਕ ਹੀ ਆ ਸੁਭਾਅ?
ਚਾਚਾ ਜੀ ਵੇਖੋ ਬਹੁਤ ਵਧੀਆ, ਇੰਨਾ ਸਤਿਕਾਰ ਮਾਣ ਉਹਦੀ ਮੰਮੀ ਕਰਦੀ ਹੈ ਨਾ, ਜਦੋਂ ਵੀ ਕਿਤੇ ਮੈਂ ਘਰ ਜਾਵਾਂ ਨਾ ਤੇ ਅੱਗੇ ਪਿੱਛੇ ਜਿੱਦਾਂ ਵੀ ਸਮਝ ਲਓ ਮੈਂ ਦੂਜਾ ਪੁੱਤ ਚੱਲ ਜਾਣਾ, ਇਦਾਂ ਕਰਦੀ ਹੈ। ਤੇ ਤੁਸੀਂ ਇਹ ਚੀਜ਼ ਨਹੀਂ, ਆਪਾਂ ਬਸ ਇਹ ਚੀਜ਼ ਦਾ ਧਿਆਨ ਰੱਖਣਾ ਵਾ ਵੀ ਹੁਣ ਅਜੇ ਗੱਲ ਜਿਹੜੀ ਹੈ ਨਾ ਜ਼ਿਆਦਾ ਬਾਹਰ ਅੰਦਰ ਨਾ ਜਾਵੇ ਵੀ ਉੱਥੇ ਇਦਾਂ ਰਿਸ਼ਤਾ ਹੋਣ ਡਿਆ, ਕੀ ਹੋਣ ਹੋਣ ਡਿਆ, ਕਿਉਂਕਿ ਆਪਾਂ ਤੇ ਮੰਨ ਲਓ ਸਹਿਮਤੀ ਵਾਲੇ ਪੱਖ 'ਚ ਹੋਣ ਡੇ ਆ, ਪਰ ਹਜੇ ਪਿੰਦਰ ਹੁਣ ਅਗਲਿਆਂ ਦੇ ਵਿਚਾਰ ਪਤਾ ਨਹੀਂ ਨਾ ਵੀ ਉਹਨਾਂ ਨੇ ਕਿਤੇ ਗੱਲਬਾਤ ਤੋਰੀ ਜਾਂ ਨਹੀਂ ਤੋਰੀ, ਇਹ ਤੁਹਾਨੂੰ ਵਿਚੋਲੇ ਨੂੰ ਪਤਾ ਨਾ ਜਿਹਨੇ ਗੱਲ ਛੇੜੀ ਹੈ।
ਹੂੰ ਹੂੰ ਆਹੋ ਇਹ ਤੇ ਗੱਲ ਹੈ।
ਤੇ ਇਹ ਕਰਕੇ ਆਪਾਂ ਗੱਲ ਜਿਹੜੀ ਆ ਜੇ ਲਾਲਾ ਲਾਲਾ ਨਹੀਂ ਹੋਣੀ ਚਾਹੀਦੀ ਹੈਗੀ। ਹਾਂ ਇਹ ਆ ਵੀ ਚਾਚਾ ਜੀ ਜੇ ਕੰਮ ਹੋ ਜੇ ਤੇ ਮੰਨ ਲਓ ਸਾਡੀ ਨਵਦੀਪ ਜਿਹੜੀ ਸਵਰਗਾਂ 'ਚ ਪੈ ਜਾਏਗੀ,
ਆਹੋ ਹਾਲੇ ਤੇ ਕੁੜੀ ਦੀ ਵੀ ਸਲਾਹ ਲੈਣੀ ਹੈ, ਕੀ ਕਹਿੰਦੀ ਆ ਫਿਰ ਵੀ।
ਉਹ ਪਹਿਲਾਂ ਜ਼ਰੂਰੀ ਹੈ ਚਾਚਾ ਜੀ।
ਉਹ
ਹੋਰ ਚਾਚਾ ਜੀ?
ਹਲੋ ਚਾਹ ਵੀਰ ਜੀ।
ਤੂੰ ਨਾ ਪੁੱਤ ਕੋਈ ਟੇਬਲ ਲੈ ਆਉਣਾ ਸੀ।
ਉਹ ਉਹ ਨਹੀਂ ਨਾ, ਉਹ ਰਹਿਣ ਦੇ, ਅਸੀਂ ਕਿਹੜੇ ਪ੍ਰਾਹੁਣੇ ਆਏ ਆ, ਘਰ ਦੇ ਤੇ
ਕੋਈ ਗੱਲ ਨਹੀਂ ਡੈਡੀ ਜੀ, ਮੈਂ ਲੈ ਕੇ ਆਉਂਦੀ ਹੁਣ।
ਉਹ ਚੱਲ ਜ਼ਰੂਰੀ ਥੋੜਾ ਕਿ ਪ੍ਰਾਹੁਣੇ ਅੱਗੇ ਰੱਖੀਦਾ ਆ।
ਨਜ਼ਦੀਕ ਬੈਠੇ ਆਹੋ ਕੱਪਾ ਚ ਫੜ ਲਏ, ਬਸ ਠੀਕ ਹੈ ਕਿ
ਆ ਫੜੋ ਫਿਰ, ਕਿੱਦਾਂ ਫੜੋਗੇ ਹੁਣ?
ਚੱਲ ਤੇਰੀ ਮਰਜ਼ੀ ਫਿਰ।
ਫੜ ਲਓ ਚਾਚਾ ਜੀ।
ਚਾਹ ਤੇ ਪੀ ਲਈ ਆ ਫਿਰ, ਤੇ ਆਹ ਨਵ ਨਾਲ ਗੱਲ ਕਰ ਹੀ ਲਈਏ ਫਿਰ।
ਆਹੋ ਨਾਲੇ ਇਹੋ ਜਿਹੇ ਕੰਮ 'ਚ ਬਹੁਤੀ ਢਿੱਲ ਨਹੀਂ ਗੁਜ਼ਾਰਨੀ ਚਾਹੀਦੀ।
ਉਹੋ ਹੀ ਬਾਅਦ ਚ ਜੋ ਵੀ ਆ ਫਿਰ ਤੂੰ ਕਰਦਾ ਰਹੀ ਆ, ਵੇਖ ਲਈ।
ਇਹ ਤਾਂ ਮੰਨ ਲਓ ਸਬੱਬੀ ਕੰਮ ਹੋਣ ਲੱਗਾ ਜਿਹੜਾ ਵਧੀਆ ਵਾ।
ਉਹੋ ਹੀ ਨਵ
ਹਾਂਜੀ ਡੈਡੀ ਜੀ।
ਇੱਧਰ ਆ ਮੇਰਾ ਪੁੱਤ, ਗੱਲ ਸੁਣ।
ਹਾਂਜੀ ਦੱਸੋ।
ਬਹਿ ਜਾ, ਬਹਿ ਲਾ ਤੂੰ ਇੱਧਰ ਆ।
ਹਾਂਜੀ ਡੈਡੀ ਜੀ ਦੱਸੋ ਕੀ ਗੱਲ ਕਰਨੀ ਆ?
ਦੱਸ ਲਾ।
ਦੱਸਣਾ ਕੀ ਆ ਨਵ, ਚਾਚਾ ਜੀ ਨੇ ਸਾਰੀ ਗੱਲ ਮੈਨੂੰ ਦੱਸੀ ਆ, ਤੇ ਇਹ ਆ ਵੀ ਤੂੰ ਦੱਸ ਵੀ ਤੈਨੂੰ ਪਿੰਦਰ ਕਿਦਾਂ ਪਸੰਦ ਆ, ਇਹ ਰਿਸ਼ਤੇ ਲਈ ਤੇਰੀ ਹਾਂ ਵਾ?
ਵੀਰ ਜੀ ਮੈਂ ਕੀ ਦੱਸਣਾ ਵਾ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਦਾਂ ਹੀ ਕਰ ਲਓ, ਇਹਦੇ ਵਿੱਚ ਮੇਰੀ ਹਾਂ ਨਾ ਦੀ ਤੇ ਕੋਈ ਗੱਲ ਹੀ ਨਹੀਂ ਆ।
ਨਵਦੀਪ ਬਹੂ ਏਦਾਂ ਨਹੀਂ, ਹਾਂ ਗੱਲ ਗਲਤ ਵਾ। ਇਹ ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪਹਿਲਾਂ ਦੀ ਗੱਲ ਨਹੀਂ ਆ ਵੀ ਅਗਲੇ ਦੀ ਧੀ ਪੁੱਤ ਦੀ ਮਰਜ਼ੀ ਨਾ ਪੁੱਛੋ। ਸਾਰੀ ਜ਼ਿੰਦਗੀ ਉੱਥੇ ਜਾ ਕੇ ਤੂੰ ਕੱਟਣੀ ਆ ਉਹਦੇ, ਮੁੜ ਕੇ ਅਸੀਂ ਨਹੀਂ ਤੇਰੇ ਨਾਲ ਰਹਿਣਾ। ਕਿਉਂ ਚਾਚਾ ਜੀ? ਅਸੀਂ ਤੇ ਕਿਤੇ
ਬਿਲਕੁਲ, ਨਾਲੇ ਸਾਰਾ ਜਾਣਦਾ ਆ ਮੁੰਡੇ ਨੂੰ, ਕੋਈ ਗੱਲ ਦੀ ਹੈ ਹੀ ਨਹੀਂ ਸਾਨੂੰ ਪੁੱਛਗਿੱਛ ਕਰਨ ਦੀ ਲੋੜ ਹੀ ਨਹੀਂ ਆ ਕੋਈ।
ਅਸੀਂ ਤੇ ਇਹੋ ਹੀ ਹੋ ਗਿਆ ਬਹੂ ਵੀ ਕਿਤੇ ਮਾੜੇ ਚੰਗੇ ਤੇ ਦਿਨ ਤਿਉਹਾਰ ਤੇ ਆ ਗਏ, ਪਰ ਤੈਨੂੰ ਮੁੜ ਕੇ ਸਾਰੀ ਉਹ ਇਨਸਾਨ ਨਾਲ ਜ਼ਿੰਦਗੀ ਕੱਟਣੀ ਪੈਣੀ ਆ। ਤੇ ਇਹ ਕਰਕੇ ਆ ਵੀ ਤੂੰ ਦੱਸ ਵੀ ਤੇਰੇ ਮਨ ਦੀ ਰਜ਼ਾ ਕੀ ਆ, ਤੇ ਝੱਕੀ ਨਾ ਹੈਗੀ, ਕਿਉਂਕਿ ਅਸੀਂ ਤੇਰੀ ਮਾਂ ਵਾ, ਸਾਰਾ ਕੁਝ ਅਸੀਂ ਆ। ਕਿਉਂ ਚਾਚਾ ਜੀ? ਕਿਉਂਕਿ ਮਾਂ ਜਿੰਦੀ ਹੁੰਦੀ ਤੇ ਫਿਰ ਗੱਲ ਹੋ ਰਹੀ।
ਮੈਂ ਉਹ ਤਾਂ ਹੁਣ ਇਹਦੀ ਸਲਾਹ ਤੋਂ ਬਗੈਰ ਨਹੀਂ ਚੱਲਣਾ, ਜੋ ਇਹ ਕਹੂਗੀ ਨਾ ਉਹੀ ਹੋਊਗਾ।
ਵੈਸੇ ਤੇ ਵੀਰ ਜੀ ਚਲੋ ਕੋਈ ਗੱਲ ਨਹੀਂ, ਉਹਦਾ ਮੁੰਡਾ ਵੀ ਠੀਕ ਆ ਤੇ ਪਰ ਮੈਨੂੰ ਇੱਕੋ ਗੱਲ ਵਾ ਵੀ ਫੇਰ ਬਾਹਰ ਸਾਰੇ ਜਾਣੇ ਗੱਲਾਂ ਨਾ ਕਰਨ।
ਹੂੰ ਉਹ ਮੇਰੀ ਭੈਣ, ਤੂੰ ਏਦਾਂ ਦੀ ਟੈਨਸ਼ਨ ਨਾ ਕੋਈ ਵੀ ਲੈ ਹੈਗਾ, ਅਸੀਂ ਅਜੇ ਜਿੰਦੇ ਆ। ਜਿਹੜਾ ਗੱਲ ਕਰੇਗਾ ਉਹਦਾ ਮੂੰਹ ਨਾ ਭੰਨ ਦਾਂਗੇ ਫਾਲਤੂ। ਸਾਨੂੰ ਆਪਣੀ ਭੈਣ ਦਾ ਵੀ ਪਤਾ ਵਾ ਤੇ ਪਿੰਦਰ ਦਾ ਵੀ ਤੇ ਪਿੰਦਰ ਦੇ ਪਰਿਵਾਰ ਦਾ ਵੀ ਪਤਾ ਵਾ, ਤੇ ਉਹ ਸਾਡੇ ਨਾਲ ਜਿੱਦਾਂ ਵਿਚਰਿਆ ਚਾਚਾ ਜੀ ਉਹ ਵੀ ਇਹਨੂੰ ਪਤਾ ਵਾ, ਕਿਉਂਕਿ ਉਹਦੇ ਇੱਕ ਵੀ ਪਰਸੈਂਟ ਮਨ 'ਚ ਖੋਟ ਨਹੀਂ ਹੈਗੀ।
ਬਿਲਕੁਲ ਬਿਲਕੁਲ
ਜੇ ਉਹੋ ਜਿਹੀ ਕੋਈ ਵੀ ਗੱਲ ਜਾਂ ਇਦਾਂ ਦੀ ਹੁੰਦੀ ਤੇ ਤੇਰੇ ਭਰਾ ਨੇ ਆਪਣੇ ਉਹਨੂੰ ਦਰ ਕਦੀ ਵੜਨ ਦੇਣਾ ਸੀ ਇੱਥੇ? ਤੇ ਤੂੰ ਇਹ ਨਾ ਟੈਨਸ਼ਨ ਲੈ, ਤੂੰ ਆਪਣਾ ਫਿਰ ਵੀ ਮਨ 'ਚ ਇੱਕ ਵਾਰੀ ਚੰਗੀ ਤਰ੍ਹਾਂ ਸਲਾਹ ਕਰ ਲਾ ਵੀ ਹਾਂ ਠੀਕ ਆ, ਤੇ ਫਿਰ ਆਪਾਂ ਅੱਗੇ ਗੱਲ ਤੋਰੀਏ। ਤੇ ਬਾਕੀ ਇੱਕ ਗੱਲ ਮੈਂ ਜ਼ਰੂਰ ਤੈਨੂੰ ਕਵਾਂਗਾ ਕਿ ਮੁੰਡਾ ਜਿਹੜਾ ਬਹੁਤ ਚੰਗਾ ਈ ਮੁੰਡਾ, ਇਹੋ ਜਿਹੇ ਹਜ਼ਾਰਾਂ ਪਿੱਛੇ ਇੱਕ ਮੁੰਡਾ ਕੋਈ ਮਿਲਦਾ ਵਾ, ਚੰਗੇ ਸੰਸਕਾਰਾਂ ਵਾਲਾ ਵਾ।
ਬਿਲਕੁਲ ਬਿਲਕੁਲ।
ਤੇ ਚਲੋ ਫਿਰ ਵੀਰ ਜੀ ਜੇ ਤੁਹਾਨੂੰ ਸਹੀ ਲੱਗਦਾ ਵਾ ਤੇ ਫਿਰ ਚਲੋ ਕੋਈ ਨਹੀਂ, ਠੀਕ ਆ ਫਿਰ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ।
ਮੈਂ ਤਾਂ ਉਹੀ ਅੱਗੇ ਨਾ ਵਿਚੋਲੇ ਪਏ ਤੇਰੇ ਨਾਨਕਿਆਂ ਵੱਲੋਂ, ਤੇ ਹੁਣ ਤੈਨੂੰ ਪਾ ਦਿੰਨੇ ਆ, ਤੂੰ ਆਪ ਹੀ ਚੱਲ ਜੋ ਕਰਨਾ।
ਉਹ ਨਹੀਂ ਚਾਚਾ ਜੀ, ਦੇਖੋ ਜਿੰਨਾ ਸਿਰ ਚੁੱਕਿਆ ਨਾ ਉਹਨਾਂ ਨੂੰ ਅੱਗੇ ਰਹਿਣ ਦੀ ਇਸੇ ਸ਼ੋਭ ਆਪਾਂ ਅੱਗੇ ਉਹਨਾਂ ਨੂੰ ਰੱਖਣਾ ਵਾ, ਇਸੇ ਦੀ ਸੋਭਾ ਵਾ।
ਉਹ ਚੱਲ ਉਹਨਾਂ ਨੂੰ ਵੀ ਨਾਲ ਰੱਖਾਂਗੇ।
ਕਿਉਂਕਿ ਵੇਖੋ ਅੰਜਲ ਤੇ ਉਹੀ ਬਣਾਉਂਦੇ ਆ, ਇੰਨੇ ਚਿਰ ਦੇ ਆਪਾਂ ਇਕੱਠੇ, ਸਾਡੇ ਦਿਮਾਗ 'ਚ ਨਹੀਂ ਗੱਲ ਹੈਗੀ।
ਬਿਲਕੁਲ
ਪਰ ਇਹ ਆ ਵੀ ਜਿੱਦਾਂ ਪਰਮਾਤਮਾ ਸੰਜੋਗ ਬਣਾਉਂਦਾ ਵਾ ਉਹ ਉਦਾਂ ਹੀ ਬਣਦਾ ਵਾ।
ਆਹ ਇਹ ਤੇ ਗੱਲ ਹੈ।
ਅੱਗੇ ਉਹਨਾਂ ਨੂੰ ਲਾਵਾਂਗੇ ਤੇ ਬਾਕੀ ਕੰਮ ਸਾਰੇ ਇਹੀ ਕਰਾਂਗੇ।
ਚੱਲ ਜਿੱਦਾਂ ਤੇਰੀ ਮਰਜ਼ੀ ਆ ਫਿਰ ਵੇਖ ਲਈ।
ਵੇਖਣਾ ਕੀ ਹੈ ਚਾਚਾ ਜੀ, ਹੁਣ ਤੁਸੀਂ ਉਹਨਾਂ ਨੂੰ ਫੋਨ ਕਰੋ ਤੇ ਗਾਂਹ ਗੱਲ ਤੋਰੀਏ।
ਚੱਲ ਫਿਰ ਕਰਦਾ ਮੈਂ ਫੋਨ ਤੇ ਫਿਰ ਕਰ ਲੈਨੇ ਸਲਾਹ ਜਿੱਦਾਂ ਵੀ ਕਰਨਾ ਹੈ।
ਆਹੋ, ਤੇ ਇਹ ਆ ਵੀ ਢਿੱਲ ਨਾ ਕਰੀਏ ਹੈਗਾ, ਤੁਸੀਂ ਵੀ ਇਧਰੋਂ ਤੋਰੋ ਤਰੋ ਗੱਲ ਤੇ ਸਾਰੇ ਜਿਹੜੇ ਕੰਮ ਲੈ ਕੇ ਰੱਬ ਦਾ ਨਾਂ ਤੇ ਕਰੀਏ ਜਿਹੜਾ ਕਰਨ ਵਾਲਾ।
ਚੱਲ ਫਿਰ ਮੈਂ ਲਵ ਉਹਨਾਂ ਨਾਲ ਕਰਕੇ ਨਾ ਫੋਨ ਇੱਕ ਵਾਰੀ ਵਿਚੋਲਿਆਂ ਨਾਲ, ਤੇ ਫਿਰ ਤੈਨੂੰ ਮੈਂ ਦੱਸਦਾ ਆ।
ਠੀਕ ਹੈ ਚਾਚਾ ਜੀ, ਤੇ ਬਾਕੀ ਆਪਾਂ ਇਹ ਆ ਵੀ ਇਹੋ ਜਿਹੇ ਕੰਮ ਜ਼ਿਆਦਾ ਢਿੱਲ ਨਹੀਂ ਕਰੀਦੀ ਹੋਈ ਦੀ। ਜਿਹੜਾ ਚੰਗਾ ਕੰਮ ਆ ਨਾ ਸਿਆਣੇ ਉਹਨੂੰ ਆਂਦੇ ਆ ਵੀ ਛੇਤੀ ਤੋਂ ਛੇਤੀ ਕਰੋ।
ਨਹੀਂ ਨਹੀਂ ਕਰਦਾ ਮੈਂ ਫੋਨ ਤੇ ਗੱਲ, ਜੇ ਰੱਬ ਗੁਰੂ ਰਾਮਦਾਸ ਦੀ ਮਿਹਰ ਹੋ ਜਾਂਦੀ ਇੱਕ ਅੱਧੇ ਦਿਨ ਚ ਹੀ।
ਵਾਹਿਗੁਰੂ ਕਿਰਪਾ ਹੀ ਕਰੂਗਾ। ਤੇ ਇਹ ਆ ਵੀ ਸਾ- ਇਹ ਬਹੁਤੀ ਢਿੱਲ ਨਹੀਂ ਵਰਤਾਉਣੀ ਹੈਗੀ, ਤੇ ਕਰਕੇ ਤੇ ਜਿਹੜਾ ਵੀ ਦਿਨ ਵਾਰ ਆ ਉਹ ਆਪਾਂ ਰੱਖ ਲੈਂਦੇ ਆ।
ਹਾਂ ਕਰ, ਚੱਲ ਕੋਈ ਠੀਕ ਆ।
ਉਹਨਾਂ ਦੀ ਫੋਟੋ ਵੇਖਣ ਡੇ ਹੋ?
ਲੈ ਕਿੱਥੇ ਫੋਟੋ ਵੇਖਾਂ ਆ ਸਮਣ, ਵੈਸੇ ਵੀ ਨਾ ਤੇਰਾ ਦਿਮਾਗ ਪਤਾ ਨਹੀਂ ਕਿੱਧਰ ਚੱਲਦਾ ਰਹਿੰਦਾ। ਮੈਂ ਓਦਾਂ ਕੋਈ ਕੰਮ ਵੀ ਨਹੀਂ ਕਰ ਸਕਦੀ ਹੁਣ ਫੋਨ ਤੇ।
ਦੀਦੀ, ਤੁਸੀਂ ਜੋ ਮਰਜ਼ੀ ਕਰੋ ਹਾਂ, ਵਿੱਚੋਂ ਤੇ ਤੁਸੀਂ ਪੂਰੇ ਖੁਸ਼ ਹੋ। ਕਿਉਂ ਨਹੀਂ ਵੇਖਣ ਡੇ? ਲਿਆਓ ਫੜਾਓ ਹਾਂ ਮੈਨੂੰ ਫੋਨ, ਹੁਣੇ ਵੇਖਦੀ ਆ।
ਲੈ ਵੇਖ ਲਾ।
ਆਹ ਵੇਖੋ ਹਾਂ, ਵੇਖਣ ਤੇ ਡੇ ਸੀ WhatsApp ਤੇ।
ਆ ਆ ਤੇ ਮੇਰੇ WhatsApp ਤੇ ਮੈਸੇਜ ਆਇਆ ਸੀ ਤੇ ਮੈਂ ਕਿਹਾ ਪਤਾ ਨਹੀਂ ਕੀ ਪਾਇਆ, ਤੇ ਮੈਂ ਵੇਖਿਆ ਤੇ ਫੋਟੋ ਹੀ।
ਐਡੀ ਨਹੀਂ ਗੱਲ, ਵਿੱਚੋਂ ਤੁਸੀਂ ਮੈਨੂੰ ਪਤਾ ਆ ਖੁਸ਼ ਉੱਤੋਂ ਉੱਤੋਂ ਨਾ ਕਰੀ ਜਾਓ, ਮੈਨੂੰ ਐ ਮੂੰਹ ਜਾ ਬਣਾਈ ਜਾਂਦੇ ਜੇ।
ਚੱਲ ਚੰਗਾ ਠੀਕ ਆ, ਤੂੰ ਕਿਹੜਾ ਕਿਸੇ ਨੂੰ ਜਦੋਂ ਦੇਣਾ ਵਾ।
ਦੀਦੀ, ਮੇਰੀ ਗੱਲ ਸੁਣੋ, ਇੱਕ ਵਾਰੀ ਇੱਥੇ ਬੈਠੇ ਆ, ਤੁਹਾਨੂੰ ਮੈਂ ਕਿਹਾ ਸੀ ਨਾ ਕਿ ਜੇ ਤੁਹਾਡੀ ਗੱਲਬਾਤ ਮੁੰਡੇ ਨਾਲ ਤੇ ਦੱਸ ਦਿਓ, ਤੇ ਤੁਸੀਂ ਕਿਹਾ ਸੀ ਨਹੀਂ। ਤੇ ਵੈਸੇ ਮੈਂ ਕਿਹਾ ਸੀ ਨਾ ਕਿ ਮੁੰਡਾ ਕਿੱਡਾ ਸੋਹਣਾ ਵਾ, ਅਹ ਸਿਫਤ ਕੀਤੀ ਸੀ ਵੀ ਜੇ ਸੱਚੀ ਤੁਹਾਡਾ ਉਹਦੇ ਨਾਲ ਰਿਸ਼ਤਾ ਹੋ ਜਾਏ ਤੇ ਕਿੰਨਾ ਵਧੀਆ ਹੋਵੇ। ਮੇਰੀ ਕਈ ਗੱਲ ਪੂਰੀ ਹੋ ਗਈ ਨਾ ਵੈਸੇ।
ਸੁਣ ਲਈ ਤੇਰੀ ਵਾਹਿਗੁਰੂ ਨੇ।
ਹਾਂ, ਕਈ ਵਾਰੀ ਕਹਿੰਦੇ ਆ ਨਾ ਜ਼ਬਾਨ ਤੇ ਲక్ష్ਮੀ ਬੈਠੀ ਹੁੰਦੀ ਆ, ਤੇ ਮੇਰੇ ਉਦੋਂ ਲక్ష్ਮੀ ਬੈਠੀ ਸੀ।
ਠੀਕ ਆ।
ਅੱਜ ਉੱਥੇ ਰਿਸ਼ਤਾ ਹੋਣ ਲੱਗਾ ਤੁਹਾਡਾ ਤੇ ਮੈਨੂੰ ਪਤਾ ਕਿੰਨਾ ਚਾਅ ਆ, ਤੇ ਮੈਨੂੰ ਪਤਾ ਚਾਅ ਤੁਹਾਨੂੰ ਵੀ ਪੂਰਾ ਆ, ਉੱਤੋਂ ਉੱਤੋਂ ਹੀ ਕਰੀ ਜਾਂਦੇ ਜੇ। ਵੈਸੇ ਦੀਦੀ ਵਧੀਆ ਆ ਹਨਾ ਸਾਰਾ ਕੁਛ, ਪਤਾ ਨਹੀਂ ਪਰ ਭੈਣ ਭਰਾ ਕਿੰਨੇ ਨੇ?
ਮੈਨੂੰ ਸਮਝ ਕੀ ਪਤਾ ਵਾ, ਮੈਂ ਕਿਹੜਾ ਪੁੱਛ ਕੇ ਆਈ ਉਹਨਾਂ ਨੂੰ। ਪੁੱਛ ਲੈਣਾ ਸੀ ਨਾ ਡੈਡੀ ਨੂੰ, ਜਿਹੜੇ ਰਿਸ਼ਤਾ ਕਰਾਉਂਦੇ ਉਹਨਾਂ ਤੋਂ ਸਾਰੀ ਜਾਂਚ ਪੜਤਾਲ ਕਰ ਲੈਣੀ ਸੀ ਵੀ ਕਿੱਦਾਂ ਵਾ ਤੇ ਕੀ ਨਹੀਂ ਹੈਗਾ ਉਹਨਾਂ ਕੋਲ।
ਚੱਲ ਪੁੱਛਾਂਗੇ। ਹਾਂ ਚੱਲ ਹੋਣਗੇ ਵੀ ਤੇ ਸਾਨੂੰ ਕੀ ਹਨਾ, ਭੈਣ ਭਰਾਵਾਂ ਨਾਲ ਹੀ ਗਾਂਹ ਮਿਲੀ ਵਰਤੀ ਦਾ ਤੇ ਚੰਗੇ ਲੱਗੀਦਾ ਵਾ।
ਚੱਲ ਸਮਨ ਠੀਕ ਆ, ਤੂੰ ਹੁਣ ਇੱਥੇ ਬਹਿ, ਮੈਂ ਨਾ ਉਹ ਕੰਮ ਕਰ ਆਵਾਂ।
ਉਹ ਬਹਿ ਜਾਓ, ਕੋਈ ਕੰਮ ਨਹੀਂ ਹੈਗਾ, ਐਵੇਂ ਬਹਾਨੇ ਮਾਰ ਕੇ ਨਾ ਜਾਓ। ਕੋਈ ਗੱਲ ਨਹੀਂ, ਹੁਣ ਗੱਲਾਂ ਮਾਰ ਲਓ, ਬਾਅਦ 'ਚ ਤੁਹਾਡਾ ਵਿਆਹ ਹੋ ਜਾਣਾ, ਫੇਰ ਤੁਸੀਂ ਮੇਰੇ ਲਾਗੇ ਕਿੱਥੇ ਬਹਿਣਾ?
ਸਮਨ ਗਾੜੀ ਕਿਹੜਾ ਮੇਰਾ ਵਿਆਹ ਧਰਿਆ, ਹੱਲੇ ਗੱਲ ਤੁਰੀ ਐ, ਤੂੰ ਕਿੱਥੋਂ ਦੀ ਕਿੱਥੇ ਪਹੁੰਚ ਵੀ ਗਈ ਆ।
ਤੁਰੀ ਆ ਤੇ ਹੋ ਹੀ ਜਾਣੀ ਆ। ਦੀ ਤੁਹਾਨੂੰ ਪਤਾ ਨਾ ਜਦੋਂ ਤੁਹਾਡਾ ਪਹਿਲਾਂ ਰਿਸ਼ਤਾ ਹੋਣ ਡਿਆ ਸੀ ਤੇ ਉਦੋਂ ਚੁੱਪ ਕਰਕੇ ਕਹਿੰਦੇ ਹੋ ਜੋ ਵੀ ਆ ਕਰ ਲੋ, ਠੀਕ ਆ, ਏਦਾਂ ਉਦਾਂ, ਤੇ ਹੁਣ ਜਦੋਂ ਸਭ ਕੁਝ ਵਧੀਆ ਹੋਣ ਡਿਆ ਤੇ ਹੁਣ ਤੁਸੀਂ ਕੋਈ ਗੱਲ ਹੀ ਨਹੀਂ ਕਰਦੇ।
ਸਮਨ ਚੱਲ ਛੱਡ ਹੁਣ, ਪਹਿਲੀਆਂ ਗੱਲਾਂ ਯਾਦ ਕਰਨ ਦਾ ਕੀ ਫਾਇਦਾ ਵਾ। ਉਹ ਤੇ ਗੱਲਾਂ ਵੀ ਕਿੰਨੀਆਂ ਕਰਦਾ ਹੁੰਦਾ ਸੀ ਨਾ, ਤੈਨੂੰ ਪਤਾ ਹੀ ਆ ਕਿੰਨੀਆਂ ਧਮਕੀਆਂ ਦਿੰਦਾ ਸੀ।
ਹਾਂ, ਤੇ ਮੈਂ ਤੇ ਮੈਂ ਤੇ ਕਹਿਣ ਡਈ ਆ ਉਸ ਰਿਸ਼ਤਾ ਨਹੀਂ ਸਹੀ ਤੇ ਚੰਗਾ ਹੀ ਹੋਇਆ ਨਾ। ਹੁਣ ਜਦੋਂ ਸਭ ਕੁਝ ਸਹੀ ਤੇ ਉਦੋਂ ਖੁੱਲੇ ਦਿਲ ਨਾਲ ਕਹੋ ਕਿ ਹਾਂ ਮੈਨੂੰ ਰਿਸ਼ਤਾ ਮਨਜ਼ੂਰ ਆ। ਜੇ ਮੁੰਡਾ ਸਹੀ ਆ ਤੇ ਫਿਰ ਤੁਹਾਨੂੰ ਕੋਈ ਵੀ ਇਦਾਂ ਦੇ ਐਵੇਂ ਅਹ, ਹੋਰ ਤਰ੍ਹਾਂ ਦੀ ਹੋਣ ਦੀ ਲੋੜ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਠੀਕ ਆ, ਮੈਂ ਕਿਹੜਾ ਕੁਛ ਕਹਿੰਦੀ ਆ।
ਹਾਂ ਫਿਰ ਖੁਸ਼-ਖੁਸ਼ ਰਿਹਾ ਕਰੋ ਹੁਣ ਸਾਰਿਆਂ ਨੂੰ ਖੁਸ਼ ਕਰਕੇ ਅਹ, ਇਹੀ ਗੱਲ ਕਿਹਾ ਕਰੋ ਕਿ ਮੈਨੂੰ ਮੁੰਡਾ ਪਸੰਦ ਆ।
ਹਾਂ ਖੁਸ਼ ਆ। ਚੰਗਾ ਠੀਕ ਆ, ਹੁਣ ਮੈਂ ਰੌਲਾ ਨਾ ਪਾ ਦਾਂ ਕੋਠੇ ਤੇ ਚੜ ਕੇ।
ਹਾਂ ਹਾਂ ਪਾ ਦੋ।
ਚੱਲ ਬਹਿ ਹੁਣ ਮੈਂ ਕੰਮ ਕਰ ਲਾਂ।
ਜਾਓ ਘਰ ਆਓ।
ਪਤਾ ਨਹੀਂ ਕਿੱਥੇ ਚਲ ਗਏ ਹੈਗੇ ਆ। ਮੈਂ ਕਿਹਾ ਵੀ ਸੀ ਵੀ ਰੋਟੀ ਖਾ ਜਾਓ, ਮੇਰਾ ਕੰਮ ਨਿਬੜ ਜੇ, ਪਰ ਨਹੀਂ, ਜਦੋਂ ਮੈਂ ਰੋਟੀ ਸਬਜ਼ੀ ਗਰਮ ਕਰ ਲਈ ਹੈ, ਗਰਮ ਕਰਾ ਕੇ ਤੇ ਬਾਹਰ ਨੂੰ ਚਲ ਗਈ ਹੈ, ਤੇ ਜਦੋਂ ਠੰਡੀ ਹੋ ਜਾਣੀ ਫੇਰ ਵਾਪਸ ਆ ਜਾਣਾ ਵਾ। ਮੈਂ ਕਿਹਾ ਚੱਲ ਭਾਂਡੇ ਭੂੰਡੇ ਇੱਕ ਵਾਰੀ ਸਾਫ਼ ਹੋ ਜਾਣਗੇ, ਪਰ ਨਹੀਂ, ਕੰਮ ਨਹੀਂ ਨਿਬੜਨ ਦੇਣਾ।
ਗੁਰਲੀਨ, ਇੱਧਰ ਆ ਹਾਂ, ਗੱਲ ਸੁਣੀ ਮੇਰੀ।
ਆਉਣੀ ਆ ਮੰਮੀ, ਭਾਂਡੇ ਸਾਫ਼ ਕਰਕੇ।
ਚੱਲ ਭਾਂਡੇ ਬਾਅਦ ਚ ਸਾਫ਼ ਕਰ ਲਈ, ਪਹਿਲਾਂ ਗੱਲ ਸੁਣ ਲੈ।
ਆਈ ਮੰਮੀ। ਪਤਾ ਨਹੀਂ ਕੀ ਕਹਿਣਾ ਹੈਗਾ ਈ, ਏਦਾਂ ਕਰਨੀ ਹੁਣ ਬਾਅਦ ਚ ਭਾਂਡੇ ਸਾਫ਼ ਕਰਨੀ ਆ। ਏਡੀ ਜ਼ਰੂਰੀ ਕਿਹੜੀ ਗੱਲ ਸੀ, ਮੰਮੀ ਨੂੰ ਭਾਂਡੇ ਵੀ ਨਹੀਂ ਧੋਣ ਦਿੱਤੇ ਮੈਨੂੰ। ਦੱਸੋ ਮੰਮੀ, ਕੀ ਕਹਿਣਾ ਜੀ?
ਕਹਿਣਾ ਤਾਂ ਮੈਂ ਕੁਛ ਨਹੀਂ, ਮੈਂ ਕਿਹਾ ਵੀ ਲਵ ਤੇ ਤੇਰਾ ਚਾਚਾ ਕੀ ਗੱਲਾਂ ਕਰਦੇ ਰਹਿੰਦੇ ਆ?
ਮੰਮੀ ਗੱਲਾਂ ਕਰਦੇ ਰਹਿੰਦੇ ਆ? ਕਿਉਂ, ਤੁਹਾਨੂੰ ਕੋਈ ਸ਼ੱਕ ਪਿਆ ਵਾ?
ਕਦੀ ਲਵ ਉੱਧਰ ਜਾਂਦਾ, ਕਦੀ ਉਹ ਚਾਚਾ ਤੇਰਾ ਇੱਧਰ ਆਉਂਦਾ ਵਾ, ਤੇ ਪਤਾ ਨਹੀਂ ਚੁੱਪ ਚਪੀਤੇ ਗੱਲਾਂ ਜਿਹੀਆਂ ਕਰਦੇ ਰਹਿੰਦੇ ਆ। ਮੈਂ ਕਿਹਾ ਤੈਨੂੰ ਪਤਾ ਹੋਣਾ।
ਨਹੀਂ ਮੰਮੀ, ਮੈਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ ਆ, ਤੇ ਨਾਲੇ ਉਦਾਂ ਹੀ ਗੱਲਬਾਤ ਕੋਈ ਕਰਦੇ ਹੋਣੇ ਝੋਨੇ ਝਾਨੇ ਦੀ, ਹੋਰ ਕਿਹੜੀ ਗੱਲ ਕਰਨੀ ਉਹਨਾਂ।
ਪਤਾ ਤਾਂ ਤੈਨੂੰ ਸਾਰਾ ਹੀ ਹੁੰਦਾ, ਸਿਰਫ ਤੂੰ ਮੈਨੂੰ ਨਹੀਂ ਦੱਸਦੀ। ਝੋਨੇ ਦੀ ਸਲਾਹ ਉਹਨੇ ਮੇਰੇ ਨਾਲ ਕਰਨੀ, ਉਹਦੇ ਨਾਲ ਥੋੜੀ ਕਰਨੀ ਸੀ।
ਮੰਮੀ, ਜੇ ਮੈਨੂੰ ਪਤਾ ਹੋਏ ਤਾਂ ਮੈਂ ਤੁਹਾਨੂੰ ਦੱਸ ਦੇਣਾ ਸੀ ਵੀ ਆਹ ਗੱਲ ਆ। ਸੱਚੀ ਮੈਨੂੰ ਨਹੀਂ ਪਤਾ, ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕਰਦੇ ਹੈਗੇ।
ਨਹੀਂ, ਯਕੀਨ ਤੇ ਮੈਂ ਚੱਲ ਕਰਦੀ ਆ, ਪਰ ਇਹ ਆ ਵੀ ਕਿਹੜੀ ਗੱਲ ਵਾ ਜਿਹੜੀ ਲਵ ਤੈਨੂੰ ਨਹੀਂ ਦੱਸਦਾ? ਕੋਈ ਤੇ ਇਹਨਾਂ ਦੋਵਾਂ ਦੇ ਵਿੱਚ ਖਿਚੜੀ ਪੱਕਣ ਡਈ ਆ, ਸਿਰਫ ਮੇਰੇ ਤੋਂ ਹੀ ਚੋਰੀਆਂ ਕਮਾਉਂਦੇ ਆ।
ਜੇ ਇਹ ਗੱਲ ਆ ਨਾ ਮੰਮੀ, ਤੇ ਤੁਸੀਂ ਲਵ ਆਉਂਦੇ ਆ ਨਾ ਤਾਂ ਉਹਨਾਂ ਨੂੰ ਪੁੱਛ ਹੀ ਲਿਓ ਵੀ ਕੀ ਗੱਲ ਆ, ਤੁਸੀਂ ਮੈਨੂੰ ਦੱਸ ਦੇਣੀ ਆ, ਤੁਹਾਨੂੰ ਆਪੇ ਲਵ ਨੇ ਦੱਸ ਦੇਣਾ ਵਾ। ਤੇ ਜੇ ਤੁਸੀਂ ਆਂਦੇ ਹੋ ਤੇ ਮੈਂ ਗੱਲ ਕਰ ਲਾਂਗੀ ਵੀ ਕਿਹੜੀ ਗੱਲ ਆ ਜਿਹੜੀ ਤੁਸੀਂ ਮੰਮੀ ਨੂੰ ਦੱਸਣ ਦੇ।
ਤੇਰਾ ਕੀ ਖਿਆਲ ਕਿ ਮੈਂ ਲਵ ਨੂੰ ਪੁੱਛਿਆ ਨਹੀਂ? ਉਹਨੂੰ ਮੈਂ ਦੋ ਤਿੰਨ ਵਾਰੀ ਪੁੱਛਿਆ ਵੀ ਚਾਚਾ ਤੇਰਾ ਕਿੱਧਰ ਆਉਂਦਾ ਵਾ, ਤੇ ਉਹ ਵੀ ਗਾੜੀ ਬਹਾਨੇ ਜੇ ਬਣਾ ਛੱਡਦਾ। ਉਸ ਤਰ੍ਹਾਂ ਹੀ ਮੰਮੀ ਉਹ ਲੰਘਦਾ ਲੰਘਦਾ ਆ ਗਿਆ ਵਾ। ਉਹ ਵੀ ਤੇਰੇ ਵਰਗੋਂ ਬਹਾਨੇ ਹੀ ਬਣਾਉਂਦਾ ਬਥੇਰੇ।
ਮੰਮੀ, ਇੱਥੇ ਬਹਾਨੇ ਬਣਾਉਣ ਵਾਲੀ ਕਿਹੜੀ ਗੱਲ ਆ? ਤੇ ਨਾਲੇ ਆਪਾਂ ਕਦੀ ਤੁਹਾਡੇ ਕੋਲ ਗੱਲ ਕੋਈ ਲੁਕਾਈ ਆ? ਅਸੀਂ ਤਾਂ ਕਦੀ ਲੁਕਾਈ ਨਹੀਂ ਆ। ਜੇ ਅਸੀਂ ਕੁਝ ਲਿਆਉਣਾ ਤਾਂ ਵੀ ਤੁਹਾਨੂੰ ਪੁੱਛ ਕੇ ਲਿਆਉਣਾ, ਜੇ ਕਿਸੇ ਨੂੰ ਦੇਣਾ ਤਾਂ ਵੀ ਤੁਹਾਨੂੰ ਪੁੱਛ ਕੇ ਦੇਈਦਾ ਵਾ।
ਬਥੇਰੀਆਂ ਲੁਕਾਉਂਦੇ ਜੇ, ਕਿਹੜੀਆਂ ਤੁਸੀਂ ਨਹੀਂ ਲੁਕਾਉਂਦੇ ਗੱਲਾਂ ਮੇਰੇ ਤੋਂ?
ਮੰਮੀ, ਹਜੇ ਤੱਕ ਤੇ ਨਹੀਂ ਲੁਕਾਈਆਂ, ਜਿੱਦਣ ਲੁਕਾਉਣ ਲੱਗੇ ਨਾ ਫਿਰ ਤੁਹਾਨੂੰ ਆਪੇ ਪਤਾ ਲੱਗ ਜਾਣਾ ਵਾ, ਪਰ ਤੁਸੀਂ ਮੰਨਦੇ ਨਹੀਂ ਹੈਗੇ।
ਚੱਲ ਜਾ, ਜਾ ਕੇ ਤੇ ਧੋਲਾ ਭਾਂਡੇ, ਤੇਰੇ ਕੋਲ ਤੇ ਗੱਲਾਂ ਸੁਣ ਲੈ ਕੋਈ। ਲੋਕਾਂ ਨਾਲ ਸਲਾਹਾਂ ਕਰਨੀਆਂ ਤੁਸੀਂ ਤੇ ਆਪਣੇ ਕੋ ਪਰਦੇ ਰੱਖਣੇ। ਕੰਮ ਤੁਹਾਡੇ ਘਰਦਿਆਂ ਨਹੀਂ ਆਉਣਾ ਵਾ, ਮੈਂ ਹੀ ਕੰਮ ਆਉਣਾ, ਹੋਰ ਨਹੀਂ ਕਿਸੇ ਨੇ ਆਉਣਾ।
ਮੰਮੀ, ਅਸੀਂ ਅਸੀਂ ਕਦੋਂ ਕਹਿਣ ਡੇ ਵੀ ਤੁਸੀਂ ਨਹੀਂ ਕੰਮ ਆਉਣਾ? ਸਾਨੂੰ ਪਤਾ ਤੁਸੀਂ ਕੰਮ ਆਉਣਾ ਵਾ। ਤੇ ਬਾਕੀ ਇਦਾਂ ਦੀ ਕੋਈ ਗੱਲ ਨਹੀਂ, ਮੈਂ ਭਾਂਡੇ ਧੋਣ ਡਈ, ਮੈਂ ਪਤਾ ਨਹੀਂ ਕਿਹੜੀ ਗੱਲ ਆ, ਆਹ ਗੱਲ ਵਾਸਤੇ ਮੰਮੀ ਨੇ ਸੱਦਿਆ ਏ, ਨਾ ਕੋਈ ਗੱਲ ਤੇ ਨਾ ਕੋਈ ਬਾਤ ਈ।
ਇਹ ਕਿਹੜੀ ਘੱਟ ਵਾ, ਇਹ ਵੀ ਬੜੀ ਚਲਾਕ ਵਾ, ਆਲੇ ਟਾਲੇ ਕਰ ਗਈ ਆ, ਗੱਲ ਕੋਈ ਦੱਸ ਕੇ ਨਹੀਂ ਗਈ। ਤੇ ਕੋਈ ਗੱਲ ਨਹੀਂ, ਪਤਾ ਤੇ ਮੈਂ ਵੀ ਲਾ ਹੀ ਲੈਣਾ ਵਾ।
ਹੁੰਦਾ ਤਾਂ ਹੈ ਤੇ ਮੰਮੀ ਵੀ ਸੱਚੇ ਆ। ਚਾਚਾ ਜੀ ਕਿੰਨੇ ਦਿਨ ਹੋ ਗਏ ਆ, ਕਦੀ ਆਉਂਦੇ ਆ ਕਦੀ ਜਾਂਦੇ ਆ। ਚਲੋ ਉਹ ਤਾਂ ਆਪਣਾ ਘਰ ਆ, ਆਉਣ ਸੌ ਵਾਰੀ। ਪਤਾ ਨਹੀਂ ਕੀ ਗੱਲ ਆ ਜਿਹੜੀ ਕਰਦੇ ਫਿਰਦੇ ਆ। ਲਵ ਨੂੰ ਏਦਾਂ ਕਰਾਂਗੀ, ਪੁੱਛਾਂਗੀ ਵੀ ਕੀ ਗੱਲ ਆ। ਤੇ ਮੰਮੀ ਮੇਰਾ ਯਕੀਨ ਹੀ ਨਹੀਂ ਕਰਦੇ। ਮੈਨੂੰ ਪਤਾ ਹੁੰਦਾ ਤੇ ਮੈਂ ਮੰਮੀ ਤੋਂ ਲੁਕਾ ਰੱਖਣਾ ਸੀ, ਦੱਸ ਹੀ ਦੇਣਾ ਸੀ ਵੀ ਮੰਮੀ ਆਹ ਗੱਲ ਆ।